ਇੱਕ ਪਾਸੇ ਹੁਣ ਤੱਕ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੱਡੇ ਇਲਜ਼ਾਮ ਲੱਗ ਰਹੇ ਸਨ, ਸੁਖਬੀਰ ਸਿੰਘ ਬਾਦਲ ਦੇ ਮੁਤਾਲਕ ਵੱਖ-ਵੱਖ ਕਿਸਮ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸਨ, ਪਰ ਉਹਦੇ ਦਰਮਿਆਨ ਹੁਣ ਕੁਝ ਗੱਲਾਂ ਮਖਸੂਸ ਸੁਖਬੀਰ ਸਿੰਘ ਬਾਦਲ ਦੇ ਹੱਕ ਦੀਆਂ ਹੋਣ ਲੱਗ ਗਈਆਂ ਨੇ। ਹਾਲਾਂਕਿ ਜੇ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਨੇ, ਜੇ ਉਹਨਾਂ ਦੇ ਉੱਤੇ ਦੋਸ਼ ਲਾਏ ਗਏ ਨੇ, ਜੇ ਉਹਨਾਂ ਨੇ ਉਹਨਾਂ ਦੋਸ਼ਾਂ ਨੂੰ ਐਕਸੈਪਟ ਕੀਤਾ ਤੇ ਉਹਨਾਂ ਦੋਸ਼ਾਂ ਨੂੰ ਜਾਂ ਉਹਨਾਂ ਤੱਥਾਂ ਨੂੰ ਕੋਈ ਵੀ ਨਕਾਰ ਨਹੀਂ ਸਕਦਾ। ਹਾਲਾਂਕਿ ਜੇ ਸਿੰਘ ਸਾਹਿਬ ਆਪਣੇ ਵੱਲੋਂ ਕੋਈ ਬਿਆਨ ਦੇਣ ਤਾਂ ਅਲੱਗਾ ਗੱਲ ਹੋਵੇਗੀ, ਪਰ ਇਸ ਦੇ ਬਾਵਜੂਦ ਕੁਝ ਗੱਲਾਂ ਹੁਣ ਮਖਸੂਸ ਸਾਹਮਣੇ ਆਉਣ ਲੱਗੀਆਂ ਨੇ ਔਰ ਖਾਸ ਤੌਰ ਦੇ ਉੱਤੇ ਅਕਾਲੀ ਦਲ ਸੁਧਾਰ ਲਹਿਰ ਨੂੰ ਹੁਣ ਕਟਹਿਰੇ ਦੇ ਵਿੱਚ ਖੜਿਆਂ ਕੀਤਾ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਇਹਦੇ ਆਗੂ ਪਟਿਆਲੇ ਵਿਖੇ ਰੱਖੜਾ ਪਰਿਵਾਰ ਦੇ ਘਰ ਸ਼ਮੂਲੀਅਤ ਕਰਦੇ ਨੇ, ਸ਼ਿਰਕਤ ਕਰਦੇ ਨੇ। ਉੱਥੇ ਹੀ ਡੇਰਾ ਰਾਧਾ ਸੁਆਮੀ ਤੋਂ ਉਹਨਾਂ ਦੇ ਸੰਚਾਲਕ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਵੀ ਉੱਥੇ ਮੌਜੂਦ ਹੁੰਦੇ ਨੇ। ਹੋਰ ਵੀ ਉੱਥੇ ਪਤਵੰਤੇ ਸੱਜਣ, ਲੀਡਰ, ਮਿਨਿਸਟਰ ਸ਼ਮੂਲੀਅਤ ਕਰਦੇ ਨੇ। ਪਰ ਉਸ ਸਮਾਗਮ ਦੌਰਾਨ, ਉਸ ਸ਼ਿਰਕਤ ਦੌਰਾਨ ਕੁਝ ਹੋਰ ਵੀ ਹੋਇਆ। ਉਸ ਤੋਂ ਬਾਅਦ ਪਟਿਆਲੇ ਅੰਦਰ ਕੁਝ ਹੋਰ ਵੀ ਹੋਇਆ, ਜਿਸ ਦੀ ਜਾਣਕਾਰੀ ਜਥੇਦਾਰ ਗੁਰਦੇਵ ਸਿੰਘ ਬਰਾੜ ਹੋਣਾ ਨੇ ਸਾਂਝੀ ਕੀਤੀ ਹੈ। ਇਹ ਵਿਅਕਤੀ ਉਹ ਨੇ ਜਿਨ੍ਹਾਂ ਨੇ ਅੰਦਰਲੇ ਕੁਝ ਤੱਥ ਫਰੋਲਣ ਦੀ ਕੋਸ਼ਿਸ਼ ਕੀਤੀ ਹੈ ਔਰ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਕੁਝ ਲਿਖ ਕੇ ਅਪਲੋਡ ਕੀਤਾ। ਹੁਣ ਇਸ ਤੱਥ ਦੇ ਵਿੱਚ ਜਾਂ ਕਈਆਂ ਗੱਲਾਂ ਦੇ ਵਿੱਚ ਕਿੰਨਾ ਕੁ ਸੱਚ ਹੈ, ਕਿੰਨੀ ਕੁ ਸੱਚਾਈ ਹੈ, ਉਹ ਜਾਂ ਤਾਂ ਜਥੇਦਾਰ ਗੁਰਦੇਵ ਸਿੰਘ ਬਰਾੜ ਜਿਨ੍ਹਾਂ ਨੇ ਇਹ ਫੇਸਬੁੱਕ ਪੋਸਟ ਅਪਲੋਡ ਕੀਤੀ ਹੈ ਉਹ ਜਾਣਦੇ ਹੋ ਸਕਦੇ ਬਿਹਤਰ, ਜਾਂ ਫਿਰ ਜਿਨ੍ਹਾਂ ਦਾ ਜ਼ਿਕਰ ਵਿੱਚ ਹੋ ਰਿਹਾ ਉਹ ਜਾਣਦੇ ਹੋ ਸਕਦੇ। ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਰਾਬਤਾ ਬਣਾਈਏ, ਉਹਨਾਂ ਨੂੰ ਵੀ ਪੁੱਛੀਏ ਕਿ ਕੀ ਜੋ ਇਹ ਲਿਖਿਆ ਆ ਉਹਦੇ ਵਿੱਚ ਕੋਈ ਸੱਚਾਈ ਹੈ ਜਾਂ ਨਹੀਂ। ਪਰ ਸਭ ਤੋਂ ਪਹਿਲਾਂ ਜੋ ਲਿਖਿਆ ਗਿਆ ਇੱਕ ਫੇਸਬੁੱਕ ਪੋਸਟ ਦੇ ਵਿੱਚ ਅਕਾਲੀ ਦਲ ਸੁਧਾਰ ਲਹਿਰ ਦੇ ਮੁਤਾਲਕ, ਡੇਰਾ ਰਾਧਾ ਸੁਆਮੀ ਦੇ ਸੰਚਾਲਕ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਹੋਣਾ ਮੁਤਾਬਕ, ਔਰ ਨਾਲ ਦੀ ਨਾਲ ਪਟਿਆਲੇ ਵਿੱਚ ਸਤਿੰਦਰ ਸਰਤਾਜ ਦਾ ਕਿਹੜਾ ਪ੍ਰੋਗਰਾਮ ਸੀ ਜਿਹਦੇ ਵਿੱਚ ਕਥਿਤ ਤੌਰ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਫੈਸਲੇ ਮੁਕਰਰ ਹੋਏ ਨੇ, ਇਹਦੇ ਬਾਰੇ ਚਰਚਾ ਕਰਨੀ ਬਹੁਤ ਲਾਜ਼ਮੀ ਹੈ। ਦਰਅਸਲ ਕੁਝ ਤੱਥ ਨੇ ਜਿਹੜੇ ਫੇਸਬੁੱਕ ਦੇ ਉੱਤੇ ਇਸ ਵਿਅਕਤੀ ਵੱਲੋਂ ਸਾਂਝੇ ਕੀਤੇ ਗਏ ਨੇ ਔਰ ਇਹਨਾਂ ਤੱਥਾਂ ਦੇ ਆਧਾਰ ਦੇ ਉੱਤੇ ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਉਹ ਬਾਅਦ ਦੀ ਗੱਲ ਹੈ, ਪਰ ਇਹਨਾਂ ਤੱਥਾਂ ਦੇ ਆਧਾਰ ਦੇ ਉੱਤੇ ਜਿਹੜੀ ਕਹਾਣੀ ਸਿਰਜੀ ਆ ਜਾਂ ਜਿਹੜੀ ਕਹਾਣੀ ਸਾਹਮਣੇ ਆਈ ਹੈ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਕਿ ਆਖਿਰਕਾਰ ਇਸ ਫੇਸਬੁੱਕ ਪੋਸਟ ਦੇ ਵਿੱਚ ਲਿਖਿਆ ਕੀ ਗਿਆ। ਦਰਅਸਲ ਇੱਕ ਫੇਸਬੁੱਕ ਪੋਸਟ ਅਪਲੋਡ ਕੀਤੀ ਗਈ ਹੈ ਜਥੇਦਾਰ ਗੁਰਦੇਵ ਸਿੰਘ ਬਰਾੜ ਹੋਣਾ ਦੇ ਨਾਂ ਦੇ ਹੇਠ, ਔਰ ਇਸ ਫੇਸਬੁੱਕ ਪੋਸਟ ਦੇ ਵਿੱਚ ਜੋ ਕੁਝ ਲਿਖਿਆ ਗਿਆ ਉਹ ਇਸ ਮੁਤਾਬਕ ਹੈ ਕਿ ਕੱਲ ਮੈਨੂੰ ਪਟਿਆਲੇ ਦੇ ਇੱਕ ਵੱਡੇ ਕੋਹਲੀ ਪਰਿਵਾਰ ਨੇ ਫੋਨ ਕੀਤਾ ਤੇ ਦੱਸਿਆ ਕਿ ਅੱਜ ਉਹਨਾਂ ਦੇ ਪਟਿਆਲੇ ਸ਼ਹਿਰ ਦੇ ਵਿੱਚ ਕੀ ਕੁਝ ਚੱਲ ਰਿਹਾ ਸੀ, ਤੇ ਮੈਂ ਸੁਣ ਕੇ ਹੈਰਾਨ ਹੋ ਗਿਆ ਕਿ ਕਿਵੇਂ ਇੱਕ ਜਥੇਦਾਰ ਹਰਪ੍ਰੀਤ ਸਿੰਘ ਆਪਣੀ ਹਉਮੈ ਦੀ ਪੂਰਤੀ ਲਈ ਅਕਾਲੀ ਦਲ ਅਤੇ ਉਸ ਦੇ ਪ੍ਰਧਾਨ ਨੂੰ ਖਤਮ ਕਰਨਾ ਚਾਹੁੰਦਾ ਹੈ। ਪਹਿਲਾਂ ਤਾਂ ਇੱਕ ਭੂਮਿਕਾ ਜਿਹੜੀ ਆ ਉਹ ਸਿਰਜ ਦਿੱਤੀ ਗਈ, ਜਿਹਦੇ ਵਿੱਚ ਆਪਣੇ ਵੱਲੋਂ ਉਹਨਾਂ ਦਾ ਪੱਖ ਜਿਹੜਾ ਇਹ ਰੱਖ ਦਿੱਤਾ ਗਿਆ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਬੀਤੇ ਦਿਨੀ ਲੰਘੇ ਦਿਨੀ ਕੁਝ ਵੀਡੀਓ ਜਾਰੀ ਕੀਤੀਆਂ ਸਨ ਜਿਨ੍ਹਾਂ ਵਿੱਚ ਉਹ ਰੋਂਦੇ ਨਜ਼ਰ ਆ ਰਹੇ ਸੀ, ਭਾਵੁਕ ਹੁੰਦੇ ਨਜ਼ਰ ਆ ਰਹੇ ਸੀ, ਉਹੀ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਹੁਣ ਭਾਰ ਜਿਹੜਾ ਉਹ ਡਿੱਗਦਾ ਨਜ਼ਰ ਆ ਰਿਹਾ ਔਰ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ। ਔਰ ਵੱਡਾ ਇਲਜ਼ਾਮ ਇਹ ਲੱਗਦਾ ਪਿਆ ਕਿ ਅਕਾਲੀ ਦਲ ਅਤੇ ਅਕਾਲੀ ਦਲ ਦੇ ਪ੍ਰਧਾਨ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਅੱਗੇ ਕੀ ਲਿਖਦੇ ਆ, ਤੁਹਾਨੂੰ ਉਹ ਵੀ ਰੂਬਰੂ ਕਰਾਉਂਦੇ ਆ। ਔਰ ਖਾਸ ਤੌਰ ਦੇ ਉੱਤੇ ਜਿਹੜਾ ਲਿੰਕ ਜੋੜਿਆ ਗਿਆ, ਲਿਖਿਆ ਗਿਆ ਕਿ ਸੁਧਾਰ ਲਹਿਰ ਵੱਲੋਂ ਜਥੇਦਾਰ ਸਾਹਿਬ ਉੱਪਰ ਦਬਾਅ ਪਾਇਆ ਗਿਆ ਕਿ ਤੁਸੀਂ ਸਾਡਾ ਕੰਮ ਨੇਪਰੇ ਨਹੀਂ ਚਾੜਿਆ ਤੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਨਹੀਂ ਕਰਵਾਇਆ। ਇੱਥੋਂ ਤੱਕ ਸੁਧਾਰ ਲਹਿਰ ਵੱਲੋਂ ਇੱਕ ਸਟੇਟਮੈਂਟ ਜਾਰੀ ਕਰਕੇ ਅਕਾਲੀ ਲੀਡਰਸ਼ਿਪ ਨੂੰ ਅਕਾਲ ਤਖਤ ਦੀ ਅਵਗਿਆ ਕਰਨ ਦਾ ਦੋਸ਼ ਤੱਕ ਲਾ ਦਿੱਤਾ ਗਿਆ। ਰਖੜਾ ਪਰਿਵਾਰ ਦੇ ਘਰ ਬਰਸੀ ਸਮਾਗਮ ਤੋਂ ਉਪਰੰਤ ਸੁਧਾਰ ਲਹਿਰ ਦੇ ਆਗੂ ਅਤੇ ਉੱਘੇ ਡੇਰਾ ਸੰਚਾਲਕ ਸਾਰੇ ਇਕੱਠੇ ਹੋ ਕੇ ਪਟਿਆਲਾ ਸ਼ਹਿਰ ਸਥਿਤ ਡੰਗ ਪਰਿਵਾਰ ਦੇ ਘਰ ਪਹੁੰਚੇ, ਜਿੱਥੇ ਦਿੱਲੀ ਤੋਂ ਵੀ ਕੁਝ ਬੀਜੇਪੀ ਦੇ ਆਗੂ ਪਹੁੰਚੇ ਹੋਏ ਸਨ ਅਤੇ ਉਹਨਾਂ ਦੇ ਘਰ ਸਤਿੰਦਰ ਸਰਤਾਜ ਦੀ ਮਹਿਫਿਲ ਲਗਾਈ ਜਾਂਦੀ ਹੈ। ਪਰ ਇਹ ਪ੍ਰੋਗਰਾਮ ਇੰਨਾ ਪ੍ਰਾਈਵੇਟ ਰੱਖਿਆ ਗਿਆ ਕਿ ਕਿਸੇ ਨੂੰ ਫੋਨ ਤੱਕ ਵੀ ਅੰਦਰ ਲਿਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਪ੍ਰੋਗਰਾਮ ਦੇ ਵਿੱਚ ਪੰਤਾਲੀ ਤੋਂ ਪੰਜਾਹ ਬੰਦੇ ਸ਼ਮੂਲੀਅਤ ਕਰਦੇ ਨੇ। ਇਸ ਤੋਂ ਉਪਰੰਤ ਸੁਧਾਰ ਲਹਿਰ ਵੱਲੋਂ ਜਥੇਦਾਰ ਸਾਹਿਬ ਉੱਪਰ ਇੱਥੋਂ ਤੱਕ ਦਬਾਅ ਪਾਇਆ ਗਿਆ ਕਿ ਅਸੀਂ ਜੋ ਚਾਹੁੰਦੇ ਸੀ ਉਹ ਸਿਰੇ ਨਹੀਂ ਚੜ੍ਹ ਸਕਿਆ। ਜਥੇਦਾਰ ਹਰਪ੍ਰੀਤ ਸਿੰਘ ਅਗਲੇ ਦਿਨ ਵਿਦੇਸ਼ ਤੋਂ ਵਾਪਸ ਆ ਕੇ ਰਾਜੋਆਣਾ ਦੇ ਭਰਾ ਦੀ ਅੰਤਿਮ ਅਰਦਾਸ ਨੂੰ ਦਰਕਿਨਾਰ ਕਰਕੇ ਸਿੱਧਾ ਇੱਕ ਹੰਗਾਮੀ ਮੀਟਿੰਗ ਬੁਲਾਉਂਦੇ ਨੇ ਅਤੇ ਅਕਾਲੀ ਦਲ ਦੇ ਮੌਜੂਦਾ ਕਾਰਜਕਾਰੀ ਪ੍ਰਧਾਨ ਨੂੰ ਵੀ ਬੁਲਾਇਆ ਜਾਂਦਾ ਹੈ ਅਤੇ ਹਰਜਿੰਦਰ ਸਿੰਘ ਧਾਮੀ ਵੀ ਮੌਜੂਦ ਰਹਿੰਦੇ ਨੇ। ਉੱਥੇ ਹਰਪ੍ਰੀਤ ਸਿੰਘ ਵੱਲੋਂ ਮੁੜ ਸੁਖਬੀਰ ਸਿੰਘ ਬਾਦਲ ਖਿਲਾਫ ਲੀਡਰਸ਼ਿਪ ਉੱਪਰ ਦਬਾਅ ਪਾਇਆ ਜਾਂਦਾ ਹੈ ਕਿ ਤੁਸੀਂ ਸੁਖਬੀਰ ਦਾ ਅਸਤੀਫਾ ਹੁਣੇ ਕਬੂਲ ਕਰੋ, ਨਹੀਂ ਤਾਂ ਮੈਂ ਸੋਚਾਂਗਾ ਕਦੋਂ ਫੈਸਲਾ ਲੈਣਾ। ਕੁੱਲ ਮਿਲਾ ਕੇ ਸੁਧਾਰ ਲਹਿਰ ਵਾਲਿਆਂ ਦਾ ਪਾਇਆ ਹੋਇਆ ਗੰਦ ਦੂਰ ਤੱਕ ਖਿਲਰਨ ਦੇ ਅਸਾਰ ਨੇ। ਮੇਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੂੰ ਬੇਨਤੀ ਹੈ ਕਿ ਹੁਣ ਸਖਤ ਫੈਸਲਾ ਲੈਣ ਦੀ ਲੋੜ ਹੈ। ਜੇ ਅਕਾਲੀ ਦਲ ਨੂੰ ਬਚਾਉਣਾ ਨਹੀਂ, ਸਭ ਕੁਝ ਖਤਮ ਹੋ ਜਾਵੇਗਾ। ਮੈਂ ਉਹ ਮਾੜਾ ਸਮਾਂ ਵੇਖਿਆ ਜਦ ਹਿੰਦੂ ਸਿੱਖ ਇੱਕ ਦੂਜੇ ਉੱਤੇ ਵੈਰੀ ਬਣ ਗਏ ਸਨ ਅਤੇ ਜਥੇਦਾਰ ਕਰਕੇ ਪੰਜਾਬ ਵਿੱਚ ਉਹ ਭਾਣਾ ਫਿਰ ਵਾਪਰ ਸਕਦਾ ਹੈ ਜਿਸ ਦਾ ਜ਼ਿੰਮੇਵਾਰ ਧਾਮੀ ਸਾਹਿਬ ਹੋਣਗੇ। ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਅੰਤ ਦੇ ਵਿੱਚ ਆ ਕੇ ਇਹ ਅਪੀਲ ਕਰ ਦਿੱਤੀ ਹੈ ਕਿ ਹੁਣ ਐਕਸ਼ਨ ਲਿਆ ਜਾਵੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਪ੍ਰਧਾਨ ਨੇ sgpc ਦੇ, ਉਹਨਾਂ ਨੂੰ ਇਹ ਅਪੀਲ ਕੀਤੀ ਗਈ ਹੈ। ਪਰ ਜਿਹੜੀ ਕਹਾਣੀ ਇਹਨਾਂ ਵਿੱਚ ਲਿਖੀ ਗਈ ਹੈ, ਜੋ ਆਪਣੇ ਵੱਲੋਂ ਤੱਥ ਜਿਹੜੇ ਨੇ ਉਹ ਲਿਖੇ ਗਏ ਨੇ, ਆਪਣੇ ਵੱਲੋਂ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਅਜੇ ਇਹਨਾਂ ਤੱਥਾਂ ਨੂੰ ਪੁਖਤਾ ਰੂਪ ਦੇਣ ਦੀ ਲੋੜ ਹੈਗੀ ਹੈ, ਅਜੇ ਇਹ ਇਨ ਬਿਨ ਸਵੀਕਾਰ ਨਹੀਂ ਕੀਤੇ ਜਾ ਸਕਦੇ।